ਇੱਕ ਐਕਸੀਡੈਂਟ ਹੋਈ ਉਹਦੇ ਨਾਲ ਹੋਲੀ-ਹੋਲੀ ਪਹਿਲਾਂ ਲੱਤਾਂ ਰੁਕੀਆਂ ਫਿਰ ਬਾਹਾਂ ਰੁਕ ਗਈਆਂ ਆਪਾਂ ਤੋਂ ਡਾ ਆਪਣਾ ਲੋਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਠਵਾਲ ਦੇ ਵਿੱਚ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਘਰ ਦੀਆਂ ਤਸਵੀਰਾਂ ਜ਼ਰੂਰ ਆਪਨ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਘਰ ਦੇ ਵਿੱਚ ਜਿਹੜੇ ਹਾਲਾਤ ਨੇ ਕੋਈ ਜ਼ਿਆਦਾ ਜਿਹੜੇ ਵਧੀਆ ਨਹੀਂ ਹੈ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਹੈ بارش ਕਾਫੀ ਲੰਮੇ ਸਮੇਂ ਤੱਕ ਹੁੰਦੀ ਰਹੀ ਹੈ ਸੋ بارش ਦੇ ਨਾਲ ਇਹ ਘਰ ਵੀ ਜਿਹੜੇ ਨੁਕਸਾਨਦਈ ਕਿਉਂ ਗਏ ਨੇ ਕੱਚੇ ਕਮਰੇ ਨੇ ਗਾਰੇ ਦੀ ਚਣਾਈਆਂ ਸੋ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਉਹ ਹੈਂਡੀਕੈਪ ਨੇ ਕੋਈ ਜ਼ਿਆਦਾ ਜਿਹੜਾ ਬਾਹਰ ਅੰਦਰ ਦਾ ਪਰ ਅੰਦਰ ਕੰਮ ਵੀ ਨਹੀਂ ਜਿਹੜਾ ਨਹੀਂ ਕਰ ਸਕਦੇ ਸੋ ਕਮਰੇ ਵੀ ਜਿਹੜੇ ਨੇ ਉੱਤੋਂ ਜਿਹੜੀਆਂ ਛੱਤਾਂ ਵੀ ਜਿਹੜੀਆਂ ਨੇ ਉਹ ਇੱਕ ਇੱਕ ਕਰਕੇ ਜਿਹੜੀਆਂ ਡਿੱਗ ਗਈਆਂ ਨੇ ਜਿੱਥੇ-ਜਿੱਥੋਂ ਦੀ ਵੀ ਬਰਸਾਤ ਜਿਹੜੀ ਆ ਪਾਣੀ ਜਿਹੜਾ ਆਪਣਾ ਵਹਾਲ ਆ ਜਾਂਦਾ ਵਾ ਸੋ ਟੈਲਾਂ ਵੀ ਜਿਹੜੀਆਂ ਡਿੱਗ ਜਾਂਦੀਆਂ ਨੇ ਪਰਿਵਾਰਕ ਮੈਂਬਰਾਂ ਨੇ ਸੋ ਸਤ ਨੂੰ ਜਿਹੜਾ ਵਾ ਕੁਝ ਟਾਈਮ ਲਈ ਬਣਾਏ ਰੱਖ ਲਈ ਉੱਤੇ ਜਿਹੜੀ ਤਰਪਾਲ ਦੇ ਨਾਲ ਕਾਜ ਦਿੱਤਾ ਹੈ ਸੋ ਸਾਰੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ ਬਿਲਕੁਲ ਜਿਹੜੀਆਂ ਇੱਕ ਘਰ ਦੀਆਂ ਜਿਹੜੀਆਂ ਮਾਜਿਕ ਸਥਿਤੀ ਦੀਆਂ ਜੜੀਆਂ ਦੇਖ ਰਹੇ ਹੋ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਮਿਲਦੇ ਉਹਨਾਂ ਨਾਲ ਜਰੂਰ ਗੱਲਬਾਤ ਕਰੋ ਸੱਸੀ ਘਾਲ ਜੀ ਕੀ ਭਾਜੀ ਆਪਾਂ ਸੋਨੂ ਜੀ ਉਹ ਤਾਂ ਭਾਜੀ ਕੰਮ ਕਰਦੀ ਕੰਮ ਇਹ ਪਹਿਲਾਂ ਕਰਦਾ ਸੀਗਾ ਕਟਿੰਗ ਦਾ ਦੁਕਾਨ ਰਾਏ ਚੱਕੀ ਗਈ ਤੇ ਹੁਣ ਤੇ ਦੁਕਾਨ ਜਿਹੜੀ ਉਹ ਬੰਦ ਹੋ ਗਈ ਨੂੰ ਘਟੋ ਘਟ 6-7 ਸਾਲ ਹੋ ਗਏ ਨੇ ਪਹਿਲਾਂ ਮੁੰਡੇ ਮੰਡੇ ਨਾਲ ਥੋੜੇ ਬਹੁਤੇ ਕਰਲੀ ਕਰੀ ਜਈ ਨਾਲ ਛੱਡ ਹੁੰਦੇ ਰਹੇ ਜਦੋਂ ਲੱਥਾਂ ਚੱਲਦੀਆਂ ਆਂ ਮੇਰਾ ਜਿਵੇਂ ਬਾਵਾ ਵੀ ਰੁਕ ਗਈਆਂ ਨੇ ਤੇ ਦੁਕਾਨ ਬੰਦ ਹੋ ਗਈ ਹੈ ਕਿਦੋਂ ਤੋਂ ਜਿਹੜਾ ਸ਼ੁਰੂ ਤੋਂ ਹੰਡਿਕਾ ਪਈ ਜਾਂਦੀ ਨਹੀਂ ਜੀ ਨਹੀਂ ਇਹ ਕੋਈ 13-14 ਸਾਲ ਦੇ ਲਾਗੇ ਹੋਈ ਚੱਲੇ ਨੇ ਇੱਕ ਐਕਸੀਡੈਂਟ ਹੋਇਆ ਸੀ ਉਹਦੇ ਨਾਲ ਹੌਲੀ-ਹੌਲੀ ਪਹਿਲਾਂ ਲੱਤਾਂ ਰੁਕੀਆਂ ਫਿਰ ਬਾਹਾਂ ਰੁਕ ਗਈਆਂ ਤੇ 6-7 ਲੱਖ ਰੁਪਏ ਜਿਹੜਾ ਹੀ ਉੱਥੋਂ ਇਕੱਠੇ-ਕੁੱਠੇ ਕਰਕੇ ਲਾਉਂਦੇ ਰਹੇ ਤਾਂ ਕੋਈ ਨਹੀਂ ਗੱਲਬਾਤ ਬਣੀ ਡਾਕਟਰਾਂ ਨੂੰ ਕੋਈ ਸਮਝ ਨਹੀਂ ਆਈ ਹੁਣ ਪਹਿਲੇ ਜਿਹੜਾ ਕੰਮ ਮਲਵਦੀ ਚੱਲਦਾ ਰਿਹਾ ਚੱਲਦਾ ਹਾਂ ਜੀ ਪਹਿਲਾਂ ਠੀਕ ਹੀ ਆ ਮੇਰੀ ਦੁਕਾਨ ਕਿਰਾਏ ਤੇ ਕਿ ਜਾਂ ਦੁਕਾਨ ਤੇ ਕਿਰਾਏ ਤੇ ਚਲੋ ਕਿਰਾਇ ਕਰੋ ਦੇ ਕੇ ਵੀ ਰੁਪਈਆ 2-400 ਜਣਾ ਰੋਜ਼ ਦਾ ਲੈ ਆਈਦਾ ਉਹ ਲਿਆ ਤੇ ਮੇਰਾ ਦੁਕਾਨ ਦੁਕਾਨ ਵਾਲਾ ਵੀ ਜਿਹੜਾ ਬੰਦ ਹੋ ਗਿਆ ਹੁਣ ਮੈਂ ਲਗਾ ਦਾ ਕੰਮ ਕਰਦੇ ਹੁਣ ਬੀਬੀਆਂ ਵਾਲੇ ਸੂਟ ਥੋੜੇ ਜਿਹਾ ਲਈ ਆਈ ਤੇ ਉਹ 2-250-300 ਦਾ ਸੂਟ ਆ ਇੱਕ ਤਾਂ ਹੀ ਜਾ ਕੇ ਪਿੰਡ 'ਚ ਤੇ ਮੰਜੀ ਲੈ ਲਈਦੀ ਕੇਕੋਂ ਕੁਰਸੀ ਲੈ ਕੇ ਉੱਥੇ ਬਹਿ ਜਾਈਦਾ ਤੇ ਕਈ ਵਾਰੀ ਇੱਕ ਦੋ ਸੂਟ ਜਾਂ ਦੋ ਤਿੰਨ ਵਿਕ ਜਾਂਦੇ ਤੇ ਉਹ ਵੀ ਸਾਨੂੰ 100 ਰੁਪਏ ਦੇ ਕੇ ਤੇ ਬਾਕੀ ਕਹਿਣਾ ਵੀ ਇੱਕ ਹਫਤੇ ਬਾਅਦ ਕਿਸ਼ਤਾਂ ਵਾਂਗੂ ਲੈ ਕੇ ਉਹ ਮੁੜ ਕੇ ਕਿਨਾ ਕਿਨਾ ਚੇਰੀ ਪੈਸੇ ਦਿੰਦੇ ਨਹੀਂ ਆ ਤੇ ਇਦਾਂ ਹੀ ਸਾਡੀ ਰਸਰੂਸ ਵੀ ਜਿਹੜੀ ਉਹ ਮੁੱਕ ਜਾਣੀ ਤੇ ਹੁਣ ਤੇ ਫ੍ਰੀ ਐ ਇਦਾਂ ਹੀ ਵੇਲੇ ਹੀ ਬਲੇ ਗਰਮੀ ਵਾਲੇ ਛੂਟ ਹੀ ਹਾਂਜੀ ਹਾਂਜੀ ਗਰਮੀ ਵਾਲੇ गांव ਤੋਂ ਮਲ ਹੁਣ ਜਿਵੇਂ ਮਤਲਬ ਫੇਰੇ ਵਾਲੇ ਜਿਹੜੇ ਫਿਰ ਫੁਰ ਕੇ ਜਾਂ ਪਿੰਡਾਂ ਦੇ ਵਿੱਚ ਜਾਂ ਚੱਲਦੇ ਨੇ ਐਡੀ ਵੱਡੀ ਵੱਡੀ ਮੋਲ ਜਾਂ ਹਟ ਜਾਂ ਬਣੇ ਨੇ ਕਿਵੇਂ ਮਤਲਬ ਤੁਹਾਡੀ ਸ਼ਹਿਰ ਦੇ ਵਿੱਚ ਕਿਉਂ ਸਾਡੀ ਜ਼ੇਲ ਚ ਫਿਰ ਇਹੀ ਹੁਣ ਇੱਕੋ ਥਾਂ ਜਾ ਕੇ ਪਿੰਡ ਦੇ ਬਾਹਰ-ਬਾਰ ਕਿਸੇ ਨੁੱਕਰ 'ਚ ਹੀ ਬਹਿਣਾ ਕੁਵੇਲੀ ਜਗ੍ਹਾ ਵੇਖ ਕੇ ਨਾ ਖੁੱਲੀ ਜਗ੍ਹਾ ਤੇ ਜਿੱਥੇ ਜਾ ਕੇ ਮੈਨੂੰ ਚੁੱਕ ਕੇ ਲਾ ਦੇਣਾ ਨਾ ਤਾਂ ਹੀ ਪਿੰਡ 'ਚ ਵੱਢ ਸਕਦੇ ਆ ਨਾ ਗਲੀਆਂ 'ਚ ਜਾ ਸਕਦੇ ਆ ਇੱਕੋ ਥਰੇ ਨੇ ਕੀ ਵਿਕਣੇ ਇੱਕ ਦੋ ਹੀ ਤੇ ਹੁਣ ਉਧਰੋਂ ਮੌਸਮ ਵੀ ਚੇਂਜ ਹੋ ਗਿਆ ਅਗਲੀ ਹੱਡ ਕਰਾਸ ਰੂਟਸ ਵੀ ساری ਮੁੱਕ ਗਈ ਆ ਉਹਨਤੇ ਦਰਬਾਜ਼ੀ ਬੈਠੇ ਆ ਕੌਣ ਕੌਣ ਪਰਵਾਦ ਨੇ ਤਿੰਨ ਬੱਚੇ ਨੇ ਸਾਡੇ ਮੈਂ ਤੇ ਮੇਰੀ ਵਾਈਫ ਹੀ ਆ ਬੱਚੇ ਛੋਟੇ ਨੇ ਹਾਂਜੀ ਛੋਟੇ ਆ ਪਰਦੇ ਬੱਚੇ ਹਾਂਜੀ ਪੜਦੇ ਐ ਕਿਵੇਂ ਫਿਰ ਮਸਲੇ ਬਜਿਹੜਾ ਹੁਣ ਤੇ ਜਿਹੜੇ ਮਤਲਬ ਬਿਲਕੁਲ ਜਿਹੜੀ ਆ ਰਾਸ ਜਿਹ ਵਿੱਚ ਕੰਮ ਜਿਹੜਾ ਮਤਲਬ ਹਰੰਦ ਪ੍ਰਭਾਵਿਤ ਹੋ ਗਿਆ ਕਿਵੇਂ ਉਹ ਸਰਕਲ ਫਿਰ ਤਪ ਜਾ ਸਰਕਲ ਇਦਾਂ ਹੀ ਆ ਇੱਕ ਦੋ ਵੀਰ ਭਰਾ ਜਿਹੜੇ ਰਾਏ ਚੱਕ ਦੁਕਾਨ ਦੇ ਵੇਲੇ ਦੇ ਵਾਕ ਵੀ ਉਹ ਕੋਈ 200 400 500 ਭਰੋ ਨਾ ਕੋ ਮੈਸੇਜ ਮੂਸੇਜ ਕਰਕੇ ਪਵਾ ਲਈ ਦੇ ਨੇ ਮਹੀਨੇ ਤੇ ਮਹੀਨੇ ਥੋੜੇ ਬੋਤੇ ਤੇ ਕੁਝ 1500 ਰੁਪਏ ਪੈਨਸ਼ਨ ਮੇਰੀ ਇਕੱਲੇ ਦੀ ਲੱਗੀ ਹੈ ਜਦੋਂ ਕਿ 100% ਹੈਂਡੀਕੈਪ ਦੀ ਹੋਰ ਵੀ ਇੱਕ ਦੋ ਜੀਆਂ ਦੀ ਲੱਗ ਸਕਦੀ ਤੇ ਨਾ ਤੇ ਕੇ ਸਰਪੰਚ ਨੇ ਕੋਈ ਕਾਰਵਾਈ ਕੀਤੀ ਹੈ ਵੀ ਹੋਰ ਕੋਈ ਲੱਗ ਸਕੇ ਕੀ ਕੱਲ ਜਿਹੜੀ ਨੌਬਤ ਆ ਗਈ ਵੀ ਬਾਹਰ ਚੁੱਲਾ ਜਿਹੜਾ ਪਕਾਉਣਾ ਪਿਆ ਚੁੱਲਾ ਫਿਰ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਘਰ ਦੀ ਕੰਡੀਸ਼ਨ ਇਦਾਂ ਹੋਏ ਕੋਈ ਕਮਾਈ ਦਾ ਸਾਧਨ ਨਹੀਂ ਹੈ ਸਿਲੰਡਰ ਤੇ ਚਲੋ ਕਿਸ ਨੇ ਲੈ ਕੇ ਦੇ ਦਿੱਤਾ ਸੀ ਹੁਣ ਭਰਉਣ ਜੋਗਾ ਵੀ ਤੁਹਾਨੂੰ ਪਤਾ 900 ਰੁਪਏ ਚਾਹੀਦਾ ਤੇ 900 ਰੁਪਏ ਤੇ ਸਾਡੇ ਕੋਲ ਨਿਕਲਣਾ ਕੋਈ ਐਵੇਂ ਮਾਮੂਲੀ ਗੱਲ ਥੋੜੀ ਹੈ ਕਿੰਨਾ ਚਿਰ ਹੋ ਗਿਆ ਸਾਡਾ ਕਿੰਨਾ ਟਾਈਮ ਹੀ ਹੋ ਗਿਆ ਹਮੇਸ਼ਾ ਮਹੀਨਾ ਡੇਢ ਮਹੀਨੇ ਲੱਗੀ ਚੱਗੇ ਉਹ ਚੱਲੇ ਹੁਣ ਮੋਲ ਇੱਥੇ ਤੋਂ ਹੀ ਲੰਮੇ ਪੈ ਗਏ ਤੇ ਟੱਡ ਗਈ ਆਣੇ ਕਿਵੇਂ ਮਤਲਬ ਲੱਗਦਾ ਨਹੀਂ ਜਿਸਕ ਬਹੁਤ ਵੱਡਾ ਚੁੱਕਣ ਦੇ ਵੇਖੋ ਜੀ ਰਿਸਕ ਤੇ ਹੈ ਹੁਣ ਇਤੋਂ ਗਾੜੀ ਜਗਾ ਹੋਰ ਸਾਡੇ ਕੋਈ ਹੈ ਨਹੀਂ ਹੋ ਰਹੀ ਜਈ ਵੀ ਕਿਤੇ ਮੈ ਕੈਮਰਾ ਮੈਨੂੰ ਕਮਾਗਾ ਇੱਕ ਅੱਧੀ ਜਿਹੜੀਆਂ ਫੇਰ ਇਟਾਂ ਜਿਹੜੀਆਂ ਦਿਖਾ ਦਿੱਤੀ ਜਾਣ ਵੇਖੋ ਉੱਤੇ ਵੀ ਇਟਾਂ ਜਿੱਥੇ ਥੱਲੇ ਸੌਂ ਰਹੇ ਨੇ ਉੱਤੇ ਇਟਾਂ ਜਿਹੜੀਆਂ ਨੇ ਬਿਲਕੁਲ ਡਿੱਗੀਆਂ ਏਕੇ ਕਰਕੇ ਜਿਹੜੀ ਡਿੱਗ ਹੈ ਜਿੱਥੇ ਜਿੱਥੇ ਪਾਣੀ ਦਾ ਜਿਹੜਾ ਪ੍ਰਭਾਵ ਪੈਂਦਾ ਉਹ ਚਲੋ ਪਰਿਵਾਰਕ ਮੈਂਬਰ ਨੇ ਤਰਪਾਲ ਤਾਂ ਉੱਤੇ ਜਰੂਰ ਪਾਈ ਹੈ ਹੈਂਡੀਕੈਪ ਜਿਹੜੇ ਮਤਲਬ ਹੈਗੇ ਕਰਦੇ ਮੁਖੀ ਉੱਤੇ ਜਿਹੜੀ ਦੇ ਨਹੀਂ ਦੇਖ ਰਿਹਾ ਨਹੀਂ ਕਰ ਸਕਦੇ ਤੇ ਕਿਵੇਂ ਮਤਲਬ ਕਿਸੇ ਨੇ ਪੁਤਰੋਚ ਨਹੀਂ ਕੀਤੀ ਨਾ ਜੀ ਨਾ ਕਿਸੇ ਨੇ ਨਹੀਂ ਕੀਤੀ ਇਹ ਮਲ ਨਹੀਂ ਆ ਨਰੀ ਵੀਰ ਨੇ ਐਨੀ ਸਮਾਜਿਕ ਸੰਸਥਾ ਨੇ ਜਿਹੜੀ ਮਤਲਬ ਇਧਰ ਲੋਡ ਪਰ ਪਰਿਵਾਰ ਕੱਚੇ ਐਨਆਰਆਈ ਤੇ ਸਾਡੇ ਕੋਈ ਆ ਨਹੀਂ ਐਨਜੀਓ ਦਾ ਕੰਮ ਕਰਨ ਵਾਲੇ ਜਿਹੜੇ 2-3 ਜਣੇ ਉਹ ਆਏ ਹੀ ਤੇ ਉਹਨਾਂ ਦੀ ਵੀ ਕੰਮ ਤੇ ਉਹਨਾਂ ਦਾ ਤੁਹਾਨੂੰ ਦੱਸਾਂ ਮੈਂ ਕੀ ਦੱਸਾਂ ਜੀ ਵੀ ਨਹੀਂ ਕਰਦਾ ਇੱਕ ਇੱਕ ਵਾਰੀ ਸਾਡੇ ਤੋਂ ਦੇ ਕੇ ਤੇ ਸਾਡੇ ਡਾਕੂਮੈਂਟ ਲੈ ਕੇ ਤੇ ਉਹਨਾਂ ਨੇ ਵਾਇਰਲ ਕਰ ਦੇਣੇ ਹੁੰਦੇ ਨੇ ਉਹਨਾਂ ਨੂੰ ਐਨਆਰਆਈ ਉਹਨਾਂ ਨੂੰ ਪੈਸੇ ਪਾਈ ਜਾਂਦੇ ਨੇ ਤੇ ਉਹ ਸਾਡੇ ਡਾਕੂਮੈਂਟਾਂ ਤੇ ਆਪਣਾ ਬਿਜ਼ਨਸ ਚਲਾ ਕੇ ਬੈਠੇ ਨੇ ਕਿਹੜਾ ਤਰ੍ਹਾਂ ਡਾਕੂਮੈਂਟ ਮੇਰੇ ਕੋਲ 100% ਹੈਂਡੀਕੈਪ ਦਾ ਸਰਟੀਫਿਕੇਟ ਆ ਕੁਝ ਕਰਦੀਆਂ ਵੀਡੀਓ ਬਣਾ ਕੇ ਉਹਨਾਂ ਲੈ ਜਣੀਆਂ ਤੇ ਇਸ ਤਰ੍ਹਾਂ ਹੀ ਕਰਕੇ ਤੇ ਵਾਇਰਲ ਕਰ ਲੈਣੀ ਹੈ ਇੱਕ ਵਾਰੀ ਸੌਦਾ ਦੇ ਜਣਾ ਮੁੜ ਕੇ ਕੋ ਮੋੜਦੇ ਨਹੀਂ ਕਿੰਨੇ ਦਾ ਸੌਦਾ ਹੋਵੇ ਸੌਦਾ ਵੱਤ ਤੋਂ ਵੱਧ 700 ਤੋਂ 1000 ਦੇ ਵਿੱਚ ਵਿੱਚ ਹੋਏਗਾ 700 1000 ਕੀ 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 ਸੌਦੇ ਵਿੱਚ ਸੌਦਾ ਇੱਕ ਆਦੀ ਬੋਤਲ ਦੇਸੀ ਤੇਲ ਦੀ ਹੋਏਗੀ 2 ਕਿਲੋ ਖੰਡ 2 ਕਿਲੋ ਚੌਲ ਹੋਣੇ ਆ 10-10 ਕਿਲੋ ਕੋਈ ਦਾਲਾਂ ਹੋਣਗੀਆਂ ਕੋਈ ਥੋੜਾ ਬਹੁਤਾ ਮਸਾਲਾ ਮਸੂਲਾ ਮਤਲਬ ਕੀ ਲਗਦਾ ਨਹੀਂ ਕਿ ਕੋਈ ਫਰੋਡ ਕੀਤਾ ਜਾਂਦਾ ਹੈ ਕਿ ਹੰਡੀ ਕਾਪ ਨੂੰ ਬਖਸ਼ਿਆ ਜਾਂਦਾ ਹੈ ਬਿਲਕੁਲ ਬਿਲਕੁਲ ਉਹ ਪਾਉਣਾ ਖੇਡੇ ਜਾਣਾ 2-400 ਰੁਪਏ ਤੇ ਸਭ ਦਾ ਪਾ ਕੇ ਆਪਾਂ ਕਿੱਦਾਂ ਕਰਨਾ ਪਰ ਜਿਹੜੀ ਵੀਡੀਓ ਲੈ ਲੈਣੀ ਹੈ ਕੱਚੇ ਕੋਠੇ ਦੇ ਉਹਦਾ ਫੀਲ ਲਾ ਕੇ ਤਾਂ ਆਪਾਂ ਆਪਣੇ ਚੰਦ ਵੀਊ ਨੂੰ ਜਾਂ ਆਪਾਂ ਮੋਰ ਚੈਨਲ ਦੀ ਜਿਹੜੀ ਇਨਕਮ ਨੂੰ ਜਾਂ ਨਰੇ ਵੀਰਾਂ ਦੇ ਜਿਹੜੀ ਇਹ ਮਦਦ ਪਾਉਣਾ ਤੇ ਇਹ ਮਤਲਬ ਇੱਕ ਘਲਾਉਣਾ ਜਿਹੜਾ ਕੰਮ ਕਰਕੇ ਦਿਖਾ ਦੇ ਬਿਲਕੁਲ ਬਿਲਕੁਲ ਐਨਆਰਆਈ ਤੇ ਜਿਹੜੇ ਪਾ ਦਿੰਦੇ ਨੇ ਤੇ ਐਨਜੀਓ ਵਾਲੇ ਜਿਹੜੇ ਇੱਕ ਵਾਰੀ ਸੌਦਾ ਦੇ ਕੇ ਤੇ ਆਪਣੇ ਉਹਨਾਂ ਨੇ ਬੜੇ ਬੜੇ ਬਿਜ਼ਨਸ ਜਿਹੜੇ ਸਾਈਡਾਂ ਤੇ ਵੱਖਰੇ ਖੋਲ੍ਹ ਲਏ ਨੇ ਲੋਕਾਂ ਦੀ ਸਾਡੇ ਵਰਗੀਆਂ ਗਰੀਬਾਂ ਦੀ ਕਮਾਈ ਜਿਹੜੀ ਇਤਨਾ ਹੀ ਖਾਈ ਜਾਂਦੇ ਨੇ ਮਤਲਬ ਤੁਹਾਡੀਆਂ ਵੀਡੀਓ ਪਾ ਕੇ ਤਾਂ ਉਹਨਾਂ ਦਾ ਆਪਣੇ ਜਿਹੜੇ ਪਰਸਨਲ ਬਿਜ਼ਨਸ ਬਿਜ਼ਨਸ ਜਿਹੜੇ ਖੋਲੇ ਨੇ ਵੱਡੀਆਂ ਮਤਲਬ ਗੱਡੀਆਂ ਦੇ ਵਿੱਚ ਤਾਂ ਵੱਡੇ ਜਿਹੜੇ ਆਪਣੇ ਮਤਲਬ ਸ਼ੋਰਮ ਖੋਲੇ ਨੇ ਹਾਂ ਜੀ ਹਾਂ ਜੀ ਮਤਲਬ ਫੀਲ ਤੁਹਾਡਾ ਖਲਵਾਰ ਤੁਹਾਡੇ ਨਾਲ ਖੇਡ ਬਿਲਕੁਲ ਜੀ ਕੀ ਕੀ ਕਹਿਣਾ ਚਾਹੁੰਦੇ ਜੀ ਇਦਾਂ ਦੀ ਵੀਡੀਓ ਜਿਹੜੇ ਇਹੋ ਜਿਹੇ ਬੰਦੇ ਜਿਹੜੇ ਆਉਂਦੇ ਨੇ ਨਹੀਂ ਪਹੁੰਚਣੀ ਚਾਹੀਦੀ ਚਲੋ ਕੋਈ ਸਾਰੇ ਬੰਦੇ ਇਦਾਂ ਦੇ ਵੀ ਨਹੀਂ ਹੈਗੇ ਵਿੱਚ ਚੰਗੇ ਵੀ ਹੈਗੇ ਨੇ ਵੀਡੀਓ ਦੇ ਨਾਲ ਕਈਆਂ ਤੱਕ ਕਈ ਚੰਗੇ ਵਧੀਆ ਬੰਦੇ ਵੀ ਪਹੁੰਚ ਜਾਂਦੇ ਨੇ ਪਰ ਸਾਡੇ ਤੱਕ ਕੋਈ ਉਹੋ ਜਿਹਾ ਵੀ ਨਹੀਂ ਅਜੇ ਤੱਕ ਪਹੁੰਚਿਆ ਮਾੜੇ ਤਾਂ ਪਹੁੰਚੇ ਨੇ ਹਾਂ ਜੀ ਚਾ ਗਣੀ ਮੋਟਾ ਮਾਰੇ ਤਮਾਟੇ ਹਾਂਜੀ ਮਾੜੀ ਪਹੁੰਚੇ ਨੇ ਆਪ ਖਾਣ ਵਾਲੇ ਪਹੁੰਚੇ ਨੇ ਇੱਕ ਵਾਰੀ ਅਨੁਖ ਖਾ ਲਏ ਨੇ ਤੇ ਬਾਕੀ ਹੁਣ ਉਹਨਾਂ ਨੇ ਆਪ ਖਾਣਾ ਮਤਲਬ 5-7 ਰੁਪਏ ਦਾ ਰਸ ਤੁਹਾਨੂੰ ਪੜ ਗਏ ਹਾਂਜੀ ਹਾਂਜੀ ਉਹ ਬਾਅਦ ਚ ਨੇ ਉਹਨਾਂ ਕਦੀ ਅਪਰੋਚ ਕੀਤੀ ਜਾਂ ਤੁਹੀਂ ਕੀਤੀ ਐਈ ਉਹਨਾਂ ਨੂੰ ਬੜੀ ਵਾਰੀ ਫੋਨ ਲਾ ਲਾ ਕੇ ਵੇਖੇ ਨੇ ਉਹ ਮੁੜ ਕੇ ਉਹਨਾਂ ਨੇ ਫੋਨ ਹੀ ਨਹੀਂ ਚੁੱਕਣਾ 2-4 ਵਾਰੀ ਲੱਗਣਾ ਵਾ ਮੁੜ ਕੇ ਖੁਸ਼ੀ ਪਏ ਤੇ ਉਹਨਾਂ ਨੇ ਬਲੌਕ ਕਰ ਛੱਡ ਦੇ ਨੇ ਸਾਡੇ ਵਰਗੇ ਉਹ 2-4 ਹੀ ਤੁਹਾਡੇ ਨੰਬਰ ਸੇਵ ਕਰਕੇ ਬਾਅਦ ਬਲੌਕ ਹਾਂਜੀ ਹਾਂਜੀ ਇੱਕ ਦੋਰੀ ਗੱਲ ਕੀਤੀ ਜਦੋਂ ਗੱਲ ਕੀਤੀ ਚੱਕਰ ਤੱਕ ਹੀ ਜਾਂਦੀ ਕਿ ਹਾਂ ਜੀ ਹਾਂ ਜੀ ਬਸ ਪਹੁੰਚਣ ਲੱਗੇ ਆ ਤੁਹਾਡੇ ਕੋਲ ਤੁਸੀਂ ਇੰਤਜ਼ਾਰ ਕਰਵਾਏ ਲੋ ਇੱਕ ਅੱਧੇ ਹਫ਼ਤੇ ਦੇ ਵਿੱਚ ਇੱਕ ਦੋ ਦਿਨ ਚ ਆਏ ਨੇ ਉਹ ਪਤਾ ਨਹੀਂ ਨਾ ਇੱਕ ਦੋ ਦਿਨ ਆਇਆ ਤੇ ਨਾ ਹਫ਼ਤਾ ਆਇਆ ਪਹੁੰਚ ਰਹੇ ਨੇ ਨਾ ਜੀ ਨਾ ਸਾਡੀ ਕਿਤੇ ਆਪਣੀ ਜਿਹੜੀ ਕਮਿਊਨਿਟੀ ਹੈ ਜਾਂ ਤੁਹਾਡੇ ਇੰਨੇ ਤੁਹਾਡੇ ਹੋਰ ਚਲੇ ਸਸਤਾ ਚੱਲੇ ਉਹਨਾਂ ਕਦੀ ਪ੍ਰੋਜੈਕਟ ਨਹੀਂ ਕੀਤੇ ਨਹੀਂ ਜੀ ਉਹਨਾਂ ਵੀ ਨਹੀਂ ਕਿ ਇਹ ਨਹੀਂ ਕੋਈ ਨਹੀਂ ਸੁਣਦਾ ਮਾਰੇ ਦੀ ਪਿੰਡ ਦੇ ਵਿੱਚ ਇੰਨੇ ਆਨਰੇ ਵੀਰ ਨੇ ਜਿਹੜੇ ਮਲਬਸ ਬਾਹਰੋਂ ਤੁਰ ਜਾ ਕੇ ਸਮਾਜ ਸੇਵੀ ਨੇ ਜਾਂ ਹੋਰ ਦੁਰਵੰਧ ਪਰਿਵਾਰਾਂ ਦੀ ਮਦਦ ਕਰਦੇ ਨੇ ਜਾਂ ਉੱਥੋਂ ਦੇਖ ਕੇ ਕੋਈ ਵੀਡੀਓ ਦੇਖ ਕੇ ਤਾਂ ਉੱਥੇ ਮਦਦ ਕਰਾ ਤੁਹਾਡੇ ਤੱਕ ਕਦੀ ਪਹੁੰਚ ਨਹੀਂ ਜੀ ਮੇਕੋ ਜੀ ਜਿਹੜਾ ਵੀ ਕੋਈ ਸਮਾਜ ਸੇਵੀ ਜਿੱਤੇ ਕੋਈ ਕਿਸੇ ਦੀ ਫਰਮਾਇਸ਼ ਜਿਹੜੀ ਚੱਲ ਜਾਂਦੀ ਆ ਅੱਜ ਕੱਲ ਸਾਰੇ ਕੰਮ ਹੀ ਫਰਮਾਇਸ਼ੀ ਆ ਜਿਹੜਾ ਕੋਈ ਕਿਸੇ ਚੱਜਦੇ ਦੀ ਫਰਮਾਇਸ਼ ਲਿਆ ਜਾਂਦਾ ਉਹਦਾ ਕੰਮ ਕੋਈ ਸਾਰੀਆਂ ਸੰਸਥਾ ਵੀ ਕਰੀ ਜਾਂਦੀਆਂ ਨੇ ਤੇ ਸਾਡੇ ਤੱਕ ਉੱਤੇ ਕੋਈ ਇਦਾਂ ਦਾ ਵੀ ਨਹੀਂ ਪਹੁੰਚਿਆ ਤੇ ਨਾ ਸਾਡੀ ਫਰਮਾਇਸ਼ ਹੀ ਕੀਤੀ ਗਈ ਨੇ ਹੁਣ ਜਿਹੜੇ ਹਨ ਨਾ ਰਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਾਂ ਇਦਾਂ ਦੇ ਲੋੜਵੰਦ ਪਰਿਵਾਰ ਨੇ ਜਿਹੜੀ ਲੋਕਾਂ ਦੀ ਮਦਦ ਕਰਦੇ ਨੇ ਕੀ ਕਿਤ ਕਰਦੇ ਨਹੀਂ ਮਿਲਦਾ ਸਾਡੇ ਸਾਡੀ ਤਾਂ ਵੀ ਇਹੋ ਹੀ ਬੇਨਤੀ ਆ ਵੀ ਵਧੀਆ ਬੰਦੇਆਂ ਤੱਕ ਸਾਡੀ ਵੀਡੀਓ ਪਹੁੰਚੇ ਤੇ ਕੋਈ ਸਾਡੀ ਵੀ ਸੁਣੇ ਸਾਡੀ ਵੀ ਹੈਲਪ ਕੋਟਿਆਂ ਦੀ ਜਾਂ ਕੋਈ ਬਿਜ਼ਨਸ ਦੀ ਕੋਈ ਕੰਮ ਹਨ ਨਿਕੋਲ ਕੇ ਦਿੱਤਾ ਜਾਵੇ ਤੇ ਇਹੋ ਹੀ ਬੇਨਤੀ ਸਾਡੀ ਬੁਲਤਬੀ ਮਲਕਾ ਮਦਦ ਵੀ ਜਿਹੜਾ ਤੁਹਾਨੂੰ ਕੋਈ ਕਰਕੇ ਦਿੱਤਾ ਜਾਵੇ ਆ ਕਮਰੇ ਵੀ ਜਿਹੜੇ ਘੰਡੇ ਇਹਨਾਂ ਦੇ ਵੀ ਜਿਹੜੀ ਆ ਪਰਪਾਈ ਜਿਹੜੀ ਕਰਕੇ ਦਿੱਤੀ ਹੈ ਹਾਂਜੀ ਹਾਂਜੀ ਸੋ ਇਹ ਸਾਨੂੰ ਲੋੜਵੰਦ ਪਰਿਵਾਰ ਹੈ ਹੈਂਡੀਕੈਪ ਪਰਿਵਾਰ ਜਿਹੜੇ ਕੁਝ ਚੱਲ ਫਿਰ ਨਹੀਂ ਸਕਦੇ ਕੋਈ ਦਾਣਾ ਉਹਦੀ ਕਿਰਤ ਨਹੀਂ ਕਰ ਸਕਦੇ ਇੱਕ ਤਾਂ ਮਤਲਬ ਕਹਿੰਦੇ ਨੇ ਕਿ ਜੋਂ ਕੁਝ ਜਿਹੜੇ ਅਨਰ ਵਿੱਦਨੇ ਸਮੱਸਿਆ ਵਿੱਚ ਆਇਤਾ ਸਾਨੂੰ ਕੁਝ ਬੈ ਕੇ ਜਿਹੜਾ ਇਨਕਮ ਦਾ ਜਿਹੜਾ ਕੋਈ ਸਾਧਨ ਜਿਹੜਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਪਰਿਵਾਰ ਦੀ ਜਿਹੜੀ ਅਸੀਂ ਪ੍ਰਵਾਈ ਕਰ ਸਕੀਏ ਉਹ ਜਿਹੜੇ ਕਮਰੇ ਜਿਹੜੇ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ ਆ ਇਹ ਵੀ ਜਿਹੜੇ ਨੇ ਐਨਆਰਵੀਰ ਨੇ ਜਾਂ ਸਮਾਜ ਸੇਵੀ ਚਾਇਤਾ ਨੇ ਇਹ ਜ਼ੀਰੋ ਪੇਡ ਤੇ ਆ ਕੇ ਜਰੂਰ ਇੱਕ ਆਰਟੀ ਚੈੱਕ ਕਰਾਉਣਾ ਬਹੁਤ ਵੱਡੇ ਰਿਸਕ ਦੇ ਮੈਂ ਕੈਮਰਾ ਨੂੰ ਫੇਰ ਕਹਾਂਗਾ ਕਿ ਇੱਕ ਵਾਰ ਫੇਰ ਜਿਹੜੀ ਤਸਵੀਰ ਜਿਹੜੀ ਆ ਆਪਣੇ ਦਰਸ਼ਕਾਂ ਨੂੰ ਸਾਂਝੀ ਕਰ ਦਿੱਤੀ ਜਾਏ ਦੇਖੋ ਇਹ ਦੇ ਕਰਕੇ ਜਿਹੜੀ ਇਟਾ ਫੇਰ ਜਿਹੜੀ ਉਤੋਂ ਜਿਹੜੀ ਆ ਇਹ ਡਿੱਗਦੀ ਹੋਈ ਆ ਕਿਸੇ ਟਾਈਮ ਜਿਹੜੀ ਆ ਤੁਸੀਂ ਦੇਖ ਸਕਦੇ ਛੋਟੇ ਛੋਟੇ ਬੱਚੇ ਨੇ ਇਸ ਕਮਰੇ ਦੇ ਵਿੱਚ ਜਿਹੜੇ ਸੌਂਦੇ ਨੇ ਸੋ ਕੱਚੀਆਂ ਜਿਹੜੀਆਂ ਨੇ ਇੱਕ ਕੰਧਾਂ ਨੇ ਤੇ ਬਿਲਕੁਲ ਜਦੋਂ ਬਰਸਾਤ ਜਦੋਂ ਜ ਸੋ ਇਦਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ ਇਹਨਾਂ ਤੱਕ ਜਰੂਰ ਐਨਆਰਏ ਵੀਰ ਸਮਾਜ ਸੇਵੀ ਸੰਸਥਾਵਾਂ ਜਾਂ ਜਿਹੜੇ ਸਿੰਗਰ ਨੇ ਜਾਂ ਲੋੜਵੰਦ ਪਰਿਵਾਰਾਂ ਲਈ ਮਦਦ ਕਰ ਸਾਬਤ ਹੋ ਰਹੇ ਨੇ ਸੋ ਇਹਨਾਂ ਦੀ ਵੀ ਜਿਹੜੀ ਮਦਦ ਦੇ ਜਰੂਰ ਹੈ ਸਾਬਤ ਕਰਨ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ